ਓ ਮੇਰਾ ਬਨਵਾਰੀ ਆਇਆ ਸਖੀਓ, ਮੇਰਾ ਬਨਵਾਰੀ।
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ,
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ।
ਸੁਰਮਾ ਸਲਾਈਆਂ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਮੱਥਾ ਬੜਾ ਸੋਹਣਾ।
ਮਾਥੇ ਤੇ ਤਿਲਕ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਬਨਵਾਰੀ।
ਆਇਆ ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ,
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ।
ਸੁਰਮਾ ਸਲਾਈਆਂ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਬਨਵਾਰੀ।
ਹਾਂਜੀ ਮਾਈਓ, ਜੈ ਮਸਤਾਂ ਦੀ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ ਅਲੈਕੁਮ। ਮੈਂ ਹਾਜੀ ਤਮੰਨਾ, ਸ਼ਹਿਰ ਕੁਰਾਲੀ ਵਾਲੀ, ਰੋਪੜ ਵਾਲੀ, ਹਾਜੀ ਰੀਨਾ ਨਾਇਕ ਰੋਪੜ ਵਾਲੀ ਦੀ ਚੇਲਾ। ਮੇਰੇ ਘਰ ਮੇਰੇ ਰੋਪੜ ਦਾ ਮਹੰਤ ਆਇਆ ਲੰਬੇ ਤਾਲ ਤੋਂ, ਜੀ ਆਇਆਂ ਨੂੰ। ਮੇਰੇ ਘਰ ਮੇਰਾ ਪੀਰ ਆਇਆ। ਮਾਈਆਂ ਨੂੰ ਵਧਾਈਆਂ ਹੋਵੇ। ਅਸੀਂ ਸ਼ਗਨ ਮਨਾ ਰਹੇ ਹਾਂ, ਅਸੀਂ ਲੁੱਡੀਆਂ ਪਾ ਰਹੇ ਹਾਂ। ਮਾਈਓ, ਵਧਾਈਆਂ ਹੋਵੇ ਮਾਈਆਂ ਨੂੰ।
ਹਾਂਜੀ, ਤਮਾਮ ਪਾਕਿਸਤਾਨ ਇੰਡੀਆ ਵਾਲੀ ਮਾਈਆਂ ਨੂੰ ਅਸਲਾਮ ਅਲੈਕੁਮ। ਮੈਂ ਬੋਲਦੀ ਸੋਬੀਆ ਰੋਪੜ ਵਾਲੀ, ਰੂਪਨਗਰ ਵਾਲੀ, ਸ਼ਹਿਰ ਕਰਾਲੀ ਵਾਲੀ। ਮਾਸ਼ਾਅੱਲਾ ਮੈਂ ਆਪਣੇ ਘਰ ਆਈ, ਬਜ਼ੁਰਗਾਂ ਜੰਮਣ ਭੂਮੀ ਤੇ ਆਈ ਆ, ਰੋਪੜ ਚ ਰੂਪਨਗਰ ਚ ਆਈ ਆ। ਮਾਸ਼ਾਅੱਲਾ ਆਪਣੀ ਮਾਂ ਰੀਨਾ ਦੇ ਘਰ, ਆਪਣੇ ਗੁਰੂ ਘਰ, ਆਪਣੇ ਦਾਦ ਗੁਰੂ ਦੇ ਘਰ ਆਈ। ਮਾਸ਼ਾਅੱਲਾ ਆਪਣੇ ਬਜ਼ੁਰਗਾਂ ਦੇ ਵਿਹੜੇ ਚ ਆਈ ਆ। ਮਾਸ਼ਾਅੱਲਾ ਸੋਹਣਾ ਇਸਤਕਬਾਲ ਕੀਤਾ ਮਾਈ ਰੀਨਾ ਨੇ ਮੇਰੀ, ਆਪਣੀ ਗੁਰੂ ਨੇ, ਮੇਰੀ ਜਿੰਦ ਜਾਨ ਨੇ ਮੇਰੇ ਬਜ਼ੁਰਗਾਂ ਦੇ ਵਿਹੜੇ ਵਿੱਚ।
ਆ ਮੇਰੀ ਮਾਛੀਵਾੜੇ ਵਾਲੀ ਸਾਹਿਬਾ।
ਮਾਸ਼ਾਅੱਲਾ।
ਹਾਂਜੀ, ਅਸਲਾਮ ਅਲੈਕਮ ਆਈਓ, ਮੈਂ ਬੋਲਦੀ ਮਾਛੀਵਾੜੇ ਵਾਲੀ ਸੈਮਾ। ਮਾਸ਼ਾਅੱਲਾ ਮਾਈ ਰੀਨਾ ਨੇ, ਹਾਜੀ ਤਮੰਨਾ ਨੇ, ਸਾਰਿਆਂ ਨੇ ਬਹੁਤ ਸੋਹਣਾ ਸਾਡਾ ਇਸਤਕਬਾਲ ਕੀਤਾ ਵਾ।
ਮਾਸ਼ਾਅੱਲਾ ਆਪਣੇ ਘਰ ਆਈਆਂ ਮਾਈਓ, ਘਰ ਆਈਆਂ ਰੋਪੜ ਚ, ਜਿੱਥੋਂ ਮੇਰੇ ਬਜ਼ੁਰਗ ਪਾਕਿਸਤਾਨ ਨੂੰ ਗਏ ਤੇ ਉਹ ਜੰਮਣ ਭੂਮੀ ਸਾਡੀ ਰੂਪਨਗਰ, ਰੋਪੜ ਪੂਰਾ।
ਆਪਣੇ ਘਰ ਆਈਆਂ ਮਾਈਓ।
ਬਿਸਮਿੱਲਾ, ਬਿਸਮਿੱਲਾ, ਜੀ ਆਇਆਂ ਨੂੰ, ਆ ਜਾਓ।
ਪਿਆਰੇ ਦਰਸ਼ਕੋ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਘਨੌਲੀ ਰੀਨਾ ਮਹੰਤ ਦੇ ਘਰ ਉਹਨਾਂ ਦੇ ਘਰੇ ਕੋਈ ਮਹਿਮਾਨ ਆਏ ਨੇ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਮਹੰਤ ਹੁੰਦੇ ਨੇ, ਉਹਨਾਂ ਦੇ ਵੱਲੋਂ ਜਿਹੜਾ ਵੀ ਕੋਈ ਅਤਿਥੀ ਉਹਨਾਂ ਦੇ ਘਰ ਆਉਂਦਾ ਹੈ, ਉਹਦਾ ਸਵਾਗਤ ਇਸ ਤਰ੍ਹਾਂ ਕੀਤਾ ਜਾਂਦਾ ਹੈ, ਜਿਹੜਾ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਆਓ ਦੇਖਦੇ ਹੋ ਸਾਰੀ ਇਹ, ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਤੇ ਵੀਡੀਓ ਤੋਂ ਬਾਅਦ ਫਿਰ ਗੱਲ ਕਰਾਂਗੇ ਵੀ ਕਿਵੇਂ ਦੀ ਜਿਹੜਾ ਲੱਗਿਆ ਤੁਹਾਨੂੰ ਇਹ ਜੋ ਸਵਾਗਤ ਇੱਕ ਮਹੰਤਾਂ ਵੱਲੋਂ ਕੀਤਾ ਜਾਂਦਾ ਆਪਣੇ ਅਤਿਥੀਆਂ ਦਾ, ਚਾਹੇ ਗੁਰੂਆਂ ਦਾ, ਚਾਹੇ ਚੇਲਿਆਂ ਦਾ। ਤੇ ਇਹ ਜਿਹੜਾ ਪ੍ਰੋਗਰਾਮ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘਨੌਲੀ ਤੋਂ ਹੈ, ਜਿੱਥੇ ਰੀਨਾ ਮਹੰਤ ਹੈ, ਜਿਨ੍ਹਾਂ ਦੇ ਘਰੇ ਸਾਡਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਤੇ ਬਾਕੀ ਦੀ ਖਬਰ ਕੱਲ੍ਹ ਨੂੰ ਆਪਾਂ ਫਿਰ ਦਿਖਾਵਾਂਗੇ। ਧੰਨਵਾਦ ਜੀ।
ਵੀ ਬਹੁਤ ਵਧੀਆ ਪ੍ਰੋਗਰਾਮ ਤੁਸੀਂ ਘਨੌਲੀ ਦੇ ਵਿੱਚ ਕੀਤਾ, ਥੋੜ੍ਹਾ ਜਿਹਾ ਜਾਣਕਾਰੀ ਦਿਓ ਵੀ ਇਹ ਕੀ ਪ੍ਰੋਗਰਾਮ ਹੈ ਤੇ ਕੌਣ ਇੱਥੇ ਆਏ ਆ?
ਇਹ ਸਾਡੇ ਨਾ ਆਪਣੇ ਰੋਪੜ ਤੋਂ ਅਹ, ਜਦ ਹੱਲਾ ਪਿਆ ਸੀ ਨਾ ਆਪਣੇ ਪਾਕਿਸਤਾਨ ਹਿੰਦੁਸਤਾਨ ਦਾ, ਤੇ ਉਸ ਵੇਲੇ ਇੱਕ ਸਾਡੇ ਬਜ਼ੁਰਗ ਰਹਿੰਦੇ ਸੀ ਆਪਣੇ ਰੋਪੜ ਦੇ ਵਿੱਚ, ਤੇ ਉਹ ਚਲੇ ਗਏ ਸੀ ਇੱਥੋਂ ਪਾਕਿਸਤਾਨ।
ਜੀ ਜੀ। ਜੀ।
ਤੇ ਗਾਹਾਂ ਦੀ ਹੁਣ ਗਾਹਾਂ ਉਹਨਾਂ ਦੀ ਚੇਲੀ ਜਿਹੜੀ ਹੈਗੀ ਹੈ, ਉਹ ਇੱਧਰ ਆਪਣੇ ਰੋਪੜ ਆਈ ਆਪਣੇ ਗੁਰੂਆਂ ਦੇ ਪਿੰਡ।
ਜੀ। ਤੇ ਕਿੰਨੇ ਸਾਲ ਬਾਅਦ ਆਈ ਹੈ ਇਹ?
ਇਹ ਤਾਂ ਆਈ ਹੈ ਘੱਟੋ ਘੱਟ ਨੇ ਤਾਂ ਪਹਿਲੀ ਵਾਰ ਆਈ ਹੈ ਇਹ ਤਾਂ।
ਯਾਨੀ ਕਿ ਅ, ਪਾਕਿਸਤਾਨ ਤੋਂ ਬਣਨ ਤੋਂ ਪਹਿਲ ਅ, ਬਾਅਦ ਪਹਿਲੀ ਵਾਰੀ ਆਈ ਹੈ।
ਇਹ ਪਹਿਲੀ ਵਾਰ ਆਈ। ਇਹਨਾਂ ਦੇ ਗੁਰੂ ਜਿਹੜੇ ਇੱਥੋਂ ਗਏ ਸੀ, ਉਹ ਤਾਂ ਚਲੋ ਅ, ਰੱਬ ਨੂੰ ਪਿਆਰੇ ਹੋ ਗਏ ਸੀਗੇ।
ਜੀ।
ਮੁੜ ਕੇ ਉਹਨਾਂ ਦੀ ਗੱਦੀ 'ਚ ਇਹ ਬਹਿ ਗਈ ਸੀ ਸੋਬੀਆ ਮਾਨ।
ਜੀ।
ਤੇ ਫਿਰ ਇਹਨਾਂ ਨੂੰ ਆਪਣੇ ਗੁਰੂਆਂ ਦੇ ਪਿਛਲਾ ਪਿੰਡ ਦੇਖਣਾ ਸੀਗਾ, ਤੇ ਆਪਣਾ ਇਹਨਾਂ ਨੇ ਉਹ ਪਾਇਆ ਸੀ ਸਾਨੂੰ ਖੱਤ, ਤੇ ਅਸੀਂ ਆਪਣਾ ਸਾਰਾ ਕੁਝ ਜਿਹੜਾ ਅ, ਹੁੰਦਾ, ਫਾਰਮੈਲਿਟੀ ਜਿਹੜੀ ਹੁੰਦੀ ਹੈ ਪੁਲਿਸ ਦੀ ਔਰ ਜਿਹੜੀ ਸੀਆਈਡੀ ਇਨਕੁਆਇਰੀ।
ਆਪਣਾ ਆਪਣਾ ਵੀਜ਼ਾ ਲਗਵਾ ਕੇ ਫਿਰ ਇਹ ਤੁਹਾਡੇ ਕੋਲ ਪਾਸ ਆਏ ਆ ਪਾਕਿਸਤਾਨ ਤੋਂ?
ਪਾਕਿਸਤਾਨ ਤੋਂ ਆਏ ਆ ਵੀਜ਼ਾ ਲਗਵਾ ਕੇ, ਇਹਨਾਂ ਦਾ ਚੌ- ਪੰਤਾਲੀ ਦਿਨ ਦਾ ਵੀਜ਼ਾ ਲੱਗਿਆ।
ਤੇ ਅੱਜ ਇਹਨਾਂ ਦਾ ਤੁਸੀਂ ਸਵਾਗਤ ਕੀਤਾ ਘਨੌਲੀ ਵਿਖੇ ਰੀਨਾ ਮਹੰਤ ਜੀ ਦੇ ਘਰ ਪਹੁੰਚਣ ਦੇ ਨਾ।
ਜੀ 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 ਜੀ।
ਜੀ, ਤੇ ਕਿਵੇਂ ਦਾ ਪ੍ਰੋਗਰਾਮ ਕੀਤਾ ਤੁਸੀਂ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਸੀ?
ਪ੍ਰੋਗਰਾਮ ਬਸ ਆਪਣਾ ਅ, ਉਹਨਾਂ ਦਾ ਜਿਹੜਾ ਇੱਜ਼ਤ ਮਾਨ ਹੁੰਦੀ ਹੈ, ਢੋਲ ਢਮੱਕਿਆਂ ਨਾਲ ਉਹਨਾਂ ਨੂੰ ਬਿਠਾ ਕੇ ਲੈ ਕੇ ਆਏ ਰੱਥ ਤੇ।
ਜੀ।
ਔਰ ਆਪਣਾ ਸ਼ਗਨ ਜਿਹੜਾ ਸਾਡੇ ਮਹੰਤਾਂ 'ਚ ਹੁੰਦਾ, ਉਸ ਤਰੀਕੇ ਦਾ ਅਸੀਂ ਸ਼ਗਨ ਵਿਵਹਾਰ ਕਰਿਆ ਉਹਨਾਂ ਨਾਲ।
ਜੀ।
ਰੋਟੀ ਪਾਣੀ ਖਵਾਈ ਹੈ।
ਜੀ।
ਔਰ ਸਾਡੀ ਆਪਣੀ ਜਿਹੜੀ ਬਰਾਦਰੀ ਹੈ, ਆਲੇ ਦੁਆਲੇ ਜਿਹੜੇ ਸ਼ਹਿਰਾਂ 'ਚ ਰਹਿੰਦੇ, ਉਹਨਾਂ ਨੂੰ ਵੀ ਸੱਦਿਆ ਅਸੀਂ ਨੇ।
ਜੀ।
ਉਹਨਾਂ ਨਾਲ ਵੀ ਮੇਲ ਮੁਲਾਕਾਤ ਕਰਵਾਈ ਹੈ, ਇਸ ਤਰੀਕੇ ਦਾ ਆਪਣਾ।
ਨਹੀਂ, ਮੈਂ ਤਸਵੀਰਾਂ ਦੇ ਵਿੱਚ ਮੈਂ ਦੇਖ ਰਿਹਾ ਦੇਖ ਰਿਹਾ ਸੀਗਾ ਕਿ ਤੁਸੀਂ ਉਹਨਾਂ ਨੂੰ ਬੜੇ ਹਾਰ ਪਾਏ ਆ ਤੇ ਬਹੁਤ ਅਲੱਗ ਤਰੀਕੇ ਦੇ ਨਾਲ, ਅਲੱਗ ਵਿਹਾਰ ਦੇ ਨਾਲ ਇੱਕ ਉਹਨਾਂ ਦਾ ਸਵਾਗਤ ਕੀਤਾ।
ਹਾਂਜੀ ਹਾਂਜੀ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਜਦ ਇਨਸਾਨ ਇੰਨੇ ਸਾਲਾਂ ਦੇ ਬਾਅਦ ਇੱਕ ਦੂਸਰੇ ਦਾ ਮੂੰਹ ਦੇਖਣ ਨੂੰ ਜਿਹੜੇ ਤਰਸੇ ਬੈਠੇ ਸੀ, ਤੇ ਫਿਰ ਸਵਾਗਤ ਫਿਰ ਫੁੱਲਾਂ ਨਾਲ ਵੀ ਹੁੰਦਾ ਤੇ ਨੋਟਾਂ ਦੇ ਹਾਰਾਂ ਨਾਲ ਵੀ ਹੁੰਦਾ ਜੀ।
ਜੀ ਜੀ ਜੀ। ਅ, ਵੰਡ ਬੰਦੀਆਂ ਜਿਹੜੀਆਂ ਪਈਆਂ, ਵੰਡ ਬੰਦੀਆਂ ਜਿਹੜੀਆਂ ਜਦੋਂ ਅ, ਉਸ ਵੇਲੇ ਦੀ।
ਸੌਰੀ ਬੱਗਾ ਸਾਹਿਬ, ਕਿਆ ਕਹਿੰਦੇ?
ਮੈਂ ਕਿਹਾ ਅ, ਜਦੋਂ ਪਾਕਿਸਤਾਨ ਭਾਰਤ ਬਣਿਆ ਸੀ ਨਾ, ਤਾਂ ਵੰਡ ਬੰਦੀਆਂ ਪੈ ਗਈਆਂ ਸੀ ਨਾ।
ਹਾਂਜੀ ਹਾਂਜੀ, ਵੰਡ ਪੈ ਗਈਆਂ ਸੀ।
ਤੇ ਇੱਕ ਦੂਜੇ ਨੂੰ ਇੱਧਰ ਉੱਧਰ ਜਾਣਾ ਮੁਸ਼ਕਲ ਹੋ ਗਿਆ ਸੀਗਾ।
ਜੀ, ਫਿਰ ਇਹ ਜਦੋਂ ਦਾ ਆਪਣਾ ਕਿਆ ਕਹਿੰਦੇ ਆ, ਜਿਹੜਾ ਇੰਟਰਨੈਟ ਦਾ ਅ, ਆ ਗਿਆ ਅ, ਜ਼ਮਾਨਾ
ਯੁੱਗ ਜੀ,
ਤੇ ਉਸ ਰਾਹੀਂ ਇਹਨਾਂ ਨੇ ਵੀ ਪਤਾ ਕਰਵਾਇਆ ਸਾਡਾ, ਅਸੀਂ ਨੇ ਵੀ ਇਹਨਾਂ ਦਾ ਪਤਾ ਕਰਵਾਇਆ।
ਜੀ।
ਫਿਰ ਕਿਸੇ ਦੇ ਰਾਹੀਂ ਸਾਨੂੰ ਇੱਥੇ ਇੱਕ ਹੋਰ ਮਹੰਤ ਆਏ ਸੀਗੇ ਆਪਣੇ ਅ, ਮਲੋਹ ਸਾਈਡ ਦੇ ਸੀਗੇ।
ਜੀ ਜੀ।
ਉਹ ਉਹ ਆਏ ਸੀਗੇ ਆਪਣੇ ਮਲੋਹ ਵਾਲੇ ਮਹੰਤਾਂ 'ਚ। ਫਿਰ ਅਸੀਂ ਉਹਨਾਂ ਕੋਲੋਂ ਅੱਜ ਤੋਂ ਤਿੰਨ ਚਾਰ ਸਾਲ ਪਹਿਲੇ ਆਪਣਾ ਨੰਬਰ ਨੰਬਰ ਦੇ ਕੇ ਇਹਨਾਂ ਇਹਨਾਂ ਨੂੰ ਭੇਜਿਆ ਸੀਗਾ।
ਜੀ।
ਫਿਰ ਇਹਨਾਂ ਨੇ ਗਾਹਾਂ ਉਸ ਨੰਬਰ ਤੇ ਸਾਨੂੰ ਸੰਪਰਕ ਕਰਿਆ।
ਜੀ।
ਫਿਰ ਅਸੀਂ ਇੱਕ ਦੂਸਰੇ ਨਾਲ ਫਿਰ ਮੁਖਾਤਿਬ ਹੋਏ।
ਬਹੁਤ ਅੱਜ ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ, ਕਿੱਦਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਮੇਰੇ ਸਾਰੇ ਰੋਪੜ ਵਾਲਿਆਂ ਨੂੰ ਵੀ ਖੁਸ਼ੀ ਮਹਿਸੂਸ ਹੋਣੀ ਚਾਹੀਦੀ ਹੈ। ਪਰਮਾਤਮਾ, ਮੈਂ ਤਾਂ ਕਹਿੰਦੀ ਹਾਂ, ਜਿਹਨਾਂ ਦੇ ਵਿਛੜੇ ਹੋਏ ਰਿਸ਼ਤੇਦਾਰ ਹੈ, ਜਿਹੜੇ ਤਰਸ ਰਹੇ ਇੱਕ ਦੂਸਰੇ ਦਾ ਮੂੰਹ ਦੇਖਣ, ਚਲੋ ਇਹ ਜਿਹੜੀਆਂ ਬਾਰਡਰਾਂ ਦੀ ਲੜਾਈਆਂ, ਇਹ ਇੱਕ ਆਪਣੀ ਥਾਂ ਹੈ, ਇਨਸਾਨੀਅਤ ਜਿਹੜੀ ਹੈਗੀ ਉਹ ਵੀ ਜ਼ਰੂਰੀ ਹੈ, ਕਾਇਮ ਹੋਣੀ ਚਾਹੀਦੀ ਹੈ ਅੱਜ ਦੇ ਜ਼ਮਾਨੇ ਦੇ ਵਿੱਚ।
ਜੀ। ਅੱਜ ਤੁਸੀਂ ਸਾਬਤ ਕਰ ਦਿੱਤਾ ਬਈ ਵਾਕਈ ਜਿਹੜੇ ਦਿਲੋਂ ਰਿਸ਼ਤੇ ਹੁੰਦੇ ਆ, ਉਹ ਕੰਮ ਬਹੁਤ ਵੱਡੇ ਹੁੰਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਹ ਤੇ ਮੈਂ ਤੁਹਾਡਾ ਇਹ ਜਿਹੜਾ ਤੁਹਾਡਾ ਜਿਹੜਾ ਅੱਜ ਦਾ ਜਿਹੜਾ ਸਵਾਗਤ ਹੈ, ਤੁਹਾਡਾ ਜਿਹੜਾ ਮਾਹੌਲ ਹੈ, ਤੁਹਾਡੀ ਖੁਸ਼ੀ ਹੈ, ਪੂਰੀ ਦੁਨੀਆ ਦੇ ਵਿੱਚ ਅਸੀਂ ਵੀ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ।
ਰਾਜੀ ਰਹੋ ਜੀ, ਰਾਜੀ ਰਹੋ।
ਧੰਨਵਾਦ।
ਪਰਮਾਤਮਾ ਰਾਜੀ ਰੱਖੇ।
ਅਹ ਠੀਕ ਹੈ, ਥੋੜੀ ਦੇਰ ਦੇ ਵਿੱਚ ਲਾਈਵ ਚੱਲੇਗਾ, ਤੁਸੀਂ ਆਪਣੇ ਆਪ ਆਪ ਆਪਣੇ ਮੋਬਾਈਲ ਤੇ ਦੇਖ ਲਿਓ।
ਠੀਕ ਹੈ ਬੱਗਾ ਸਾਹਿਬ, ਠੀਕ।
ਮਾਥੇ ਤੇ ਤਿਲਕ ਲਗਾਓ ਸਖੀਓ, ਮੇਰਾ ਬਨਵਾਰੀ ਆਇਆ ਸਖੀਓ, ਮੇਰਾ ਬਨਵਾਰੀ।
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ,
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ।
ਸੁਰਮਾ ਸਲਾਈਆਂ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਬਨਵਾਰੀ।
ਹਾਂਜੀ ਮਾਈਓ, ਜੈ ਮਸਤਾਂ ਦੀ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ ਅਲੈਕੁਮ। ਮੈਂ ਹਾਜੀ ਤਮੰਨਾ, ਸ਼ਹਿਰ ਕੁਰਾਲੀ ਵਾਲੀ, ਰੋਪੜ ਵਾਲੀ, ਹਾਜੀ ਰੀਨਾ ਨਾਇਕ ਰੋਪੜ ਵਾਲੀ ਦੀ ਚੇਲਾ। ਮੇਰੇ ਘਰ ਮੇਰੇ ਰੋਪੜ ਦਾ ਮਹੰਤ ਆਇਆ ਲੰਬੇ ਤਾਲ ਤੋਂ, ਜੀ ਆਇਆਂ ਨੂੰ। ਮੇਰੇ ਘਰ ਮੇਰਾ ਪੀਰ ਆਇਆ। ਮਾਈਆਂ ਨੂੰ ਵਧਾਈਆਂ ਹੋਵੇ। ਅਸੀਂ ਸ਼ਗਨ ਮਨਾ ਰਹੇ ਹਾਂ, ਅਸੀਂ ਲੁੱਡੀਆਂ ਪਾ ਰਹੇ ਹਾਂ। ਮਾਈਓ, ਵਧਾਈਆਂ ਹੋਵੇ ਮਾਈਆਂ ਨੂੰ।
ਹਾਂਜੀ, ਤਮਾਮ ਪਾਕਿਸਤਾਨ ਇੰਡੀਆ ਵਾਲੀ ਮਾਈਆਂ ਨੂੰ ਅਸਲਾਮ ਅਲੈਕੁਮ। ਮੈਂ ਬੋਲਦੀ ਸੋਬੀਆ ਰੋਪੜ ਵਾਲੀ, ਰੂਪਨਗਰ ਵਾਲੀ, ਸ਼ਹਿਰ ਕਰਾਲੀ ਵਾਲੀ। ਮਾਸ਼ਾਅੱਲਾ ਮੈਂ ਆਪਣੇ ਘਰ ਆਈ, ਬਜ਼ੁਰਗਾਂ ਜੰਮਣ ਭੂਮੀ ਤੇ ਆਈ ਆ, ਰੋਪੜ ਚ ਰੂਪਨਗਰ ਚ ਆਈ ਆ। ਮਾਸ਼ਾਅੱਲਾ ਆਪਣੀ ਮਾਂ ਰੀਨਾ ਦੇ ਘਰ, ਆਪਣੇ ਗੁਰੂ ਘਰ, ਆਪਣੇ ਦਾਦ ਗੁਰੂ ਦੇ ਘਰ ਆਈ। ਮਾਸ਼ਾਅੱਲਾ ਆਪਣੇ ਬਜ਼ੁਰਗਾਂ ਦੇ ਵਿਹੜੇ ਚ ਆਈ ਆ। ਮਾਸ਼ਾਅੱਲਾ ਸੋਹਣਾ ਇਸਤਕਬਾਲ ਕੀਤਾ ਮਾਈ ਰੀਨਾ ਨੇ ਮੇਰੀ, ਆਪਣੀ ਗੁਰੂ ਨੇ, ਮੇਰੀ ਜਿੰਦ ਜਾਨ ਨੇ ਮੇਰੇ ਬਜ਼ੁਰਗਾਂ ਦੇ ਵਿਹੜੇ ਵਿੱਚ।
ਆ ਮੇਰੀ ਮਾਛੀਵਾੜੇ ਵਾਲੀ ਸਾਇਮਾ।
ਮਾਸ਼ਾਅੱਲਾ।
ਹਾਂਜੀ, ਅਸਲਾਮ ਅਲੈਕਮ ਮਾਈਓ, ਮੈਂ ਬੋਲਦੀ ਮਾਛੀਵਾੜੇ ਵਾਲੀ ਸੈਮਾ। ਮਾਸ਼ਾਅੱਲਾ ਮਾਈ ਰੀਨਾ ਨੇ, ਹਾਜੀ ਤਮੰਨਾ ਨੇ, ਸਾਰਿਆਂ ਨੇ ਬਹੁਤ ਸੋਹਣਾ ਸਾਡਾ ਇਸਤਕਬਾਲ ਕੀਤਾ ਵਾ।
ਮਾਸ਼ਾਅੱਲਾ ਆਪਣੇ ਘਰ ਆਈਆਂ ਮਾਈਓ,
ਬਿਸਮਿੱਲਾ ਕਰਾਂ।
ਆਪਣੇ ਘਰ ਆਈਆਂ ਮਾਈਓ।
ਆਪਣੇ ਘਰ ਆਈਆਂ ਰੋਪੜ 'ਚ, ਜਿੱਥੋਂ ਮੇਰੇ ਬਜ਼ੁਰਗ ਪਾਕਿਸਤਾਨ ਨੂੰ ਗਏ ਤੇ ਉਹ ਜੰਮਣ ਭੂਮੀ ਸਾਡੀ ਰੂਪਨਗਰ, ਰੋਪੜ ਪੂਰਾ।
ਬਿਸਮਿੱਲਾ, ਬਿਸਮਿੱਲਾ, ਜੀ ਆਇਆਂ ਨੂੰ, ਆ ਜਾਓ।
ਹਾਂਜੀ।
ਮਾਥੇ ਤੇ ਤਿਲਕ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਬਨਵਾਰੀ।
ਆਇਆ ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ,
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ।
ਸੁਰਮਾ ਸਲਾਈਆਂ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਬਨਵਾਰੀ।
ਹਾਂਜੀ ਮਾਈਓ, ਜੈ ਮਸਤਾਂ ਦੀ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ ਅਲੈਕੁਮ। ਮੈਂ ਹਾਜੀ ਤਮੰਨਾ, ਸ਼ਹਿਰ ਕੁਰਾਲੀ ਵਾਲੀ, ਰੋਪੜ ਵਾਲੀ, ਹਾਜੀ ਰੀਨਾ ਨਾਇਕ ਰੋਪੜ ਵਾਲੀ ਦੀ ਚੇਲਾ। ਮੇਰੇ ਘਰ ਮੇਰੇ ਰੋਪੜ ਦਾ ਮਹੰਤ ਆਇਆ ਲੰਬੇ ਤਾਲ ਤੋਂ, ਜੀ ਆਇਆਂ ਨੂੰ। ਮੇਰੇ ਘਰ ਮੇਰਾ ਪੀਰ ਆਇਆ, ਮਾਈਆਂ ਨੂੰ ਵਧਾਈਆਂ ਹੋਵੇ। ਅਸੀਂ ਸ਼ਗਨ ਮਨਾ ਰਹੇ ਹਾਂ, ਅਸੀਂ ਲੁੱਡੀਆਂ ਪਾ ਰਹੇ ਹਾਂ। ਮਾਈਓ, ਵਧਾਈਆਂ ਹੋਵੇ ਮਾਈਆਂ ਨੂੰ।
ਹਾਂਜੀ, ਤਮਾਮ ਪਾਕਿਸਤਾਨ ਇੰਡੀਆ ਵਾਲੀ ਮਾਈਆਂ ਨੂੰ ਅਸਲਾਮ ਅਲੈਕੁਮ। ਮੈਂ ਬੋਲਦੀ ਸੋਬੀਆ ਰੋਪੜ ਵਾਲੀ, ਰੂਪਨਗਰ ਵਾਲੀ, ਸ਼ਹਿਰ ਕਰਾਲੀ ਵਾਲੀ। ਮਾਸ਼ਾਅੱਲਾ ਮੈਂ ਆਪਣੇ ਘਰ ਆਈ, ਬਜ਼ੁਰਗਾਂ ਜੰਮਣ ਭੂਮੀ ਤੇ ਆਈ ਆ, ਰੋਪੜ ਚ ਰੂਪਨਗਰ ਚ ਆਈ ਆ। ਮਾਸ਼ਾਅੱਲਾ ਆਪਣੀ ਮਾਂ ਰੀਨਾ ਦੇ ਘਰ, ਆਪਣੇ ਗੁਰੂ ਘਰ, ਆਪਣੇ ਦਾਦ ਗੁਰੂ ਦੇ ਘਰ ਆਈ। ਮਾਸ਼ਾਅੱਲਾ ਆਪਣੇ ਬਜ਼ੁਰਗਾਂ ਦੇ ਵਿਹੜੇ ਚ ਆਈ ਆ। ਮਾਸ਼ਾਅੱਲਾ ਸੋਹਣਾ ਇਸਤਕਬਾਲ ਕੀਤਾ ਮਾਈ ਰੀਨਾ ਨੇ ਮੇਰੀ, ਆਪਣੀ ਗੁਰੂ ਨੇ, ਮੇਰੀ ਜਿੰਦ ਜਾਨ ਨੇ ਮੇਰੇ ਬਜ਼ੁਰਗਾਂ ਦੇ ਵਿਹੜੇ ਵਿੱਚ।
ਆ ਮੇਰੀ ਮਾਛੀਵਾੜੇ ਵਾਲੀ ਸਾਇਮਾ।
ਮਾਸ਼ਾਅੱਲਾ।
ਹਾਂਜੀ, ਅਸਲਾਮ ਅਲੈਕਮ ਮਾਈਓ, ਮੈਂ ਬੋਲਦੀ ਮਾਛੀਵਾੜੇ ਵਾਲੀ ਸੈਮਾ। ਮਾਸ਼ਾਅੱਲਾ ਮਾਈ ਰੀਨਾ ਨੇ, ਹਾਜੀ ਤਮੰਨਾ ਨੇ, ਸਾਰਿਆਂ ਨੇ ਬਹੁਤ ਸੋਹਣਾ ਸਾਡਾ ਇਸਤਕਬਾਲ ਕੀਤਾ ਵਾ।
ਮਾਸ਼ਾਅੱਲਾ ਆਪਣੇ ਘਰ ਆਈਆਂ ਮਾਈਓ,
ਬਿਸਮਿੱਲਾ ਕਰਾਂ।
ਆਪਣੇ ਘਰ ਆਈਆਂ ਮਾਈਓ।
ਆਪਣੇ ਘਰ ਆਈਆਂ ਰੋਪੜ 'ਚ, ਜਿੱਥੋਂ ਮੇਰੇ ਬਜ਼ੁਰਗ ਪਾਕਿਸਤਾਨ ਨੂੰ ਗਏ ਤੇ ਉਹ ਜੰਮਣ ਭੂਮੀ ਸਾਡੀ ਰੂਪਨਗਰ, ਰੋਪੜ ਪੂਰਾ।
ਬਿਸਮਿੱਲਾ, ਬਿਸਮਿੱਲਾ, ਜੀ ਆਇਆਂ ਨੂੰ, ਆ ਜਾਓ।
ਹਾਂਜੀ।
ਪਿਆਰੇ ਦਰਸ਼ਕੋ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਘਨੌਲੀ ਰੀਨਾ ਮਹੰਤ ਦੇ ਘਰ, ਉਹਨਾਂ ਦੇ ਘਰੇ ਕੋਈ ਮਹਿਮਾਨ ਆਏ ਨੇ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਮਹੰਤ ਹੁੰਦੇ ਨੇ, ਉਹਨਾਂ ਦੇ ਵੱਲੋਂ ਜਿਹੜਾ ਵੀ ਕੋਈ ਅਤਿਥੀ ਉਹਨਾਂ ਦੇ ਘਰ ਆਉਂਦਾ ਹੈ, ਉਹਦਾ ਸਵਾਗਤ ਇਸ ਤਰ੍ਹਾਂ ਕੀਤਾ ਜਾਂਦਾ ਹੈ ਜਿਹੜਾ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਆਓ ਦੇਖਦੇ ਹੋ ਸਾਰੀ ਇਹ, ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਤੇ ਵੀਡੀਓ ਤੋਂ ਬਾਅਦ ਫਿਰ ਗੱਲ ਕਰਾਂਗੇ ਵੀ ਕਿਵੇਂ ਦੀ ਜੇ ਲੱਗਿਆ ਤੁਹਾਨੂੰ ਇਹ ਜੋ ਸਵਾਗਤ ਇੱਕ ਮਹੰਤਾਂ ਵੱਲੋਂ ਕੀਤਾ ਜਾਂਦਾ ਆਪਣੇ ਅਤਿਥੀਆਂ ਦਾ, ਚਾਹੇ ਗੁਰੂਆਂ ਦਾ, ਚਾਹੇ ਚੇਲਿਆਂ ਦਾ। ਤੇ ਇਹ ਜਿਹੜਾ ਪ੍ਰੋਗਰਾਮ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਘਨੌਲੀ ਤੋਂ ਹੈ, ਜਿੱਥੇ ਰੀਨਾ ਮਹੰਤ ਹੈ, ਜਿਨ੍ਹਾਂ ਦੇ ਘਰੇ ਸਾਡਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਤੇ ਬਾਕੀ ਦੀ ਖਬਰ ਕੱਲ੍ਹ ਨੂੰ ਆਪਾਂ ਫਿਰ ਦਿਖਾਵਾਂਗੇ। ਧੰਨਵਾਦ ਜੀ।
ਵੀ ਬਹੁਤ ਵਧੀਆ ਪ੍ਰੋਗਰਾਮ ਤੁਸੀਂ ਘਨੌਲੀ ਦੇ ਵਿੱਚ ਕੀਤਾ, ਥੋੜ੍ਹਾ ਜਿਹਾ ਜਾਣਕਾਰੀ ਦਿਓ ਵੀ ਇਹ ਕੀ ਪ੍ਰੋਗਰਾਮ ਹੈ ਤੇ ਕੌਣ ਇੱਥੇ ਆਏ ਆ?
ਇਹ ਸਾਡੇ ਨਾ ਆਪਣੇ ਰੋਪੜ ਤੋਂ ਅਹ, ਜਦ ਹੱਲਾ ਪਿਆ ਸੀ ਨਾ ਆਪਣੇ ਪਾਕਿਸਤਾਨ ਹਿੰਦੁਸਤਾਨ ਦਾ, ਤੇ ਉਸ ਵੇਲੇ ਇੱਕ ਸਾਡੇ ਬਜ਼ੁਰਗ ਰਹਿੰਦੇ ਸੀ ਆਪਣੇ ਰੋਪੜ ਦੇ ਵਿੱਚ, ਤੇ ਉਹ ਚਲੇ ਗਏ ਸੀ ਇੱਥੋਂ ਪਾਕਿਸਤਾਨ।
ਜੀ ਜੀ। ਜੀ।
ਤੇ ਗਾਹਾਂ ਦੀ ਹੁਣ ਗਾਹਾਂ ਉਹਨਾਂ ਦੀ ਚੇਲੀ ਜਿਹੜੀ ਹੈਗੀ ਹੈ, ਉਹ ਇੱਧਰ ਆਪਣੇ ਰੋਪੜ ਆਈ ਆਪਣੇ ਗੁਰੂਆਂ ਦੇ ਪਿੰਡ।
ਜੀ। ਤੇ ਕਿੰਨੇ ਸਾਲ ਬਾਅਦ ਆਈ ਹੈ ਇਹ?
ਇਹ ਤਾਂ ਆਈ ਹੈ ਘੱਟੋ ਘੱਟ ਨੇ ਤਾਂ ਪਹਿਲੀ ਵਾਰ ਆਈ ਹੈ ਇਹ ਤਾਂ।
ਯਾਨੀ ਕਿ ਅ, ਪਾਕਿਸਤਾਨ ਤੋਂ ਬਣਨ ਤੋਂ ਪਹਿਲ ਅ, ਬਾਅਦ ਪਹਿਲੀ ਵਾਰੀ ਆਈ ਹੈ।
ਇਹ ਪਹਿਲੀ ਵਾਰ ਆਈ। ਇਹਨਾਂ ਦੇ ਗੁਰੂ ਜਿਹੜੇ ਇੱਥੋਂ ਗਏ ਸੀ, ਉਹ ਤਾਂ ਚਲੋ ਅ, ਰੱਬ ਨੂੰ ਪਿਆਰੇ ਹੋ ਗਏ ਸੀਗੇ।
ਜੀ।
ਮੁੜ ਕੇ ਉਹਨਾਂ ਦੀ ਗੱਦੀ 'ਚ ਇਹ ਬਹਿ ਗਈ ਸੀ ਸੋਬੀਆ ਮਾਨ।
ਜੀ।
ਤੇ ਫਿਰ ਇਹਨਾਂ ਨੂੰ ਆਪਣੇ ਗੁਰੂਆਂ ਦੇ ਪਿਛਲਾ ਪਿੰਡ ਦੇਖਣਾ ਸੀਗਾ, ਤੇ ਆਪਣਾ ਇਹਨਾਂ ਨੇ ਉਹ ਪਾਇਆ ਸੀ ਸਾਨੂੰ ਖੱਤ, ਤੇ ਅਸੀਂ ਆਪਣਾ ਸਾਰਾ ਕੁਝ ਜਿਹੜਾ ਅ, ਹੁੰਦਾ, ਫਾਰਮੈਲਿਟੀ ਜਿਹੜੀ ਹੁੰਦੀ ਹੈ ਪੁਲਿਸ ਦੀ ਔਰ ਜਿਹੜੀ ਸੀਆਈਡੀ ਇਨਕੁਆਇਰੀ।
ਆਪਣਾ- ਆਪਣਾ ਵੀਜ਼ਾ ਲਗਵਾ ਕੇ ਫਿਰ ਇਹ ਤੁਹਾਡੇ ਕੋਲ ਪਾਸ ਆਏ ਆ ਪਾਕਿਸਤਾਨ ਤੋਂ?
ਪਾਕਿਸਤਾਨ ਤੋਂ ਆਏ ਆ ਵੀਜ਼ਾ ਲਗਵਾ ਕੇ, ਇਹਨਾਂ ਦਾ ਚੌ- ਪੈਂਤਾਲੀ ਦਿਨ ਦਾ ਵੀਜ਼ਾ ਲੱਗਿਆ।
ਤੇ ਅੱਜ ਇਹਨਾਂ ਦਾ ਤੁਸੀਂ ਸਵਾਗਤ ਕੀਤਾ ਘਨੌਲੀ ਵਿਖੇ ਰੀਨਾ ਮਹੰਤ ਜੀ ਦੇ ਘਰ ਪਹੁੰਚਣ ਦੇ ਨਾ।
ਜੀ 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 ਜੀ।
ਜੀ, ਤੇ ਕਿਵੇਂ ਦਾ ਪ੍ਰੋਗਰਾਮ ਕੀਤਾ ਤੁਸੀਂ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਸੀ?
ਪ੍ਰੋਗਰਾਮ ਬਸ ਆਪਣਾ ਅ, ਉਹਨਾਂ ਦਾ ਜਿਹੜਾ ਇੱਜ਼ਤ ਮਾਨ ਹੁੰਦੀ ਹੈ, ਢੋਲ ਢਮੱਕਿਆਂ ਨਾਲ ਉਹਨਾਂ ਨੂੰ ਬਿਠਾ ਕੇ ਲੈ ਕੇ ਆਏ ਰੱਥ ਤੇ।
ਜੀ।
ਔਰ ਆਪਣਾ ਸ਼ਗਨ ਜਿਹੜਾ ਸਾਡੇ ਮੰਤਾਂ 'ਚ ਹੁੰਦਾ, ਉਸ ਤਰੀਕੇ ਦਾ ਅਸੀਂ ਸ਼ਗਨ ਵਿਵਹਾਰ ਕਰਿਆ ਉਹਨਾਂ ਨਾਲ।
ਜੀ।
ਰੋਟੀ ਪਾਣੀ ਖਵਾਈ ਹੈ।
ਜੀ।
ਔਰ ਸਾਡੀ ਆਪਣੀ ਜਿਹੜੀ ਬਰਾਦਰੀ ਹੈ, ਆਲੇ ਦੁਆਲੇ ਜਿਹੜੇ ਸ਼ਹਿਰਾਂ 'ਚ ਰਹਿੰਦੇ, ਉਹਨਾਂ ਨੂੰ ਵੀ ਸੱਦਿਆ ਸੀ ਨੇ।
ਜੀ।
ਉਹਨਾਂ ਨਾਲ ਵੀ ਮੇਲ ਮੁਲਾਕਾਤ ਕਰਵਾਈ ਹੈ, ਇਸ ਤਰੀਕੇ ਦਾ ਆਪਣਾ।
ਨਹੀਂ, ਮੈਂ ਤਸਵੀਰਾਂ ਦੇ ਵਿੱਚ ਮੈਂ ਦੇਖ ਰਿਹਾ ਦੇਖ ਰਿਹਾ ਸੀਗਾ ਕਿ ਤੁਸੀਂ ਉਹਨਾਂ ਨੂੰ ਬੜੇ ਹਾਰ ਪਾਏ ਆ ਤੇ ਬਹੁਤ ਅਲੱਗ ਤਰੀਕੇ ਦੇ ਨਾਲ, ਅਲੱਗ ਵਿਹਾਰ ਦੇ ਨਾਲ ਇੱਕ ਉਹਨਾਂ ਦਾ ਸਵਾਗਤ ਕੀਤਾ।
ਹਾਂਜੀ ਹਾਂਜੀ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਜਦ ਇਨਸਾਨ ਇੰਨੇ ਸਾਲਾਂ ਦੇ ਬਾਅਦ ਇੱਕ ਦੂਸਰੇ ਦਾ ਮੂੰਹ ਦੇਖਣ ਨੂੰ ਜਿਹੜੇ ਤਰਸੇ ਬੈਠੇ ਸੀ, ਤੇ ਫਿਰ ਸਵਾਗਤ ਫਿਰ ਫੁੱਲਾਂ ਨਾਲ ਵੀ ਹੁੰਦਾ ਤੇ ਨੋਟਾਂ ਦੇ ਹਾਰਾਂ ਨਾਲ ਵੀ ਹੁੰਦਾ ਜੀ।
ਜੀ ਜੀ ਜੀ। ਅ, ਵੰਡ ਬੰਦੀਆਂ ਜਿਹੜੀਆਂ ਪਈਆਂ, ਵੰਡ ਬੰਦੀਆਂ ਜਿਹੜੀਆਂ ਜਦੋਂ ਅ, ਉਸ ਵੇਲੇ ਦੀ।
ਸੌਰੀ ਬੱਗਾ ਸਾਹਿਬ, ਕਿਆ ਕਹਿੰਦੇ?
ਮੈਂ ਕਿਹਾ ਅ, ਜਦੋਂ ਪਾਕਿਸਤਾਨ ਭਾਰਤ ਬਣਿਆ ਸੀ ਨਾ, ਤਾਂ ਵੰਡ ਬੰਦੀਆਂ ਪੈ ਗਈਆਂ ਸੀ ਨਾ।
ਹਾਂਜੀ ਹਾਂਜੀ, ਵੰਡ ਪੈ ਗਈਆਂ ਸੀ।
ਤੇ ਇੱਕ ਦੂਜੇ ਨੂੰ ਇੱਧਰ ਉੱਧਰ ਜਾਣਾ ਮੁਸ਼ਕਲ ਹੋ ਗਿਆ ਸੀਗਾ।
ਜੀ, ਫਿਰ ਇਹ ਜਦੋਂ ਦਾ ਆਪਣਾ ਕਿਆ ਕਹਿੰਦੇ ਆ, ਜਿਹੜਾ ਇੰਟਰਨੈਟ ਦਾ ਆ ਗਿਆ ਜ਼ਮਾਨਾ,
ਯੁੱਗ, ਜੀ,
ਤੇ ਉਸ ਰਾਹੀਂ ਇਹਨਾਂ ਨੇ ਵੀ ਪਤਾ ਕਰਵਾਇਆ ਸਾਡਾ, ਅਸੀਂ ਨੇ ਵੀ ਇਹਨਾਂ ਦਾ ਪਤਾ ਕਰਵਾਇਆ।
ਜੀ।
ਫਿਰ ਕਿਸੇ ਦੇ ਰਾਹੀਂ ਸਾਨੂੰ ਇੱਥੇ ਇੱਕ ਹੋਰ ਮਹੰਤ ਆਏ ਸੀਗੇ ਆਪਣੇ ਅਹ ਮਲੋਹ ਸਾਈਡ ਦੇ ਸੀਗੇ, ਉਹ ਉਹ ਆਏ ਸੀਗੇ ਆਪਣੇ ਮਲੋਹ ਵਾਲੇ ਮਹੰਤਾਂ 'ਚ।
ਜੀ ਜੀ।
ਫਿਰ ਅਸੀਂ ਉਹਨਾਂ ਕੋਲੋਂ ਅੱਜ ਤੋਂ ਤਿੰਨ ਚਾਰ ਸਾਲ ਪਹਿਲੇ ਆਪਣਾ ਨੰਬਰ ਨੰਬਰ ਦੇ ਕੇ ਇਹਨਾਂ ਇਹਨਾਂ ਨੂੰ ਭੇਜਿਆ ਸੀਗਾ।
ਜੀ।
ਫਿਰ ਇਹਨਾਂ ਨੇ ਗਾਹਾਂ ਉਸ ਨੰਬਰ ਤੇ ਸਾਨੂੰ ਸੰਪਰਕ ਕਰਿਆ, ਫਿਰ ਅਸੀਂ ਇੱਕ ਦੂਸਰੇ ਨਾਲ ਫਿਰ ਮੁਖਾਤਿਬ ਹੋਏ।
ਜੀ। ਬਹੁਤ ਅੱਜ ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ, ਕਿੱਦਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਮੇਰੇ ਸਾਰੇ ਰੋਪੜ ਵਾਲਿਆਂ ਨੂੰ ਵੀ ਖੁਸ਼ੀ ਮਹਿਸੂਸ ਹੋਣੀ ਚਾਹੀਦੀ ਹੈ। ਪਰਮਾਤਮਾ, ਮੈਂ ਤਾਂ ਕਹਿੰਦੀ ਹਾਂ, ਜਿਹਨਾਂ ਦੇ ਵਿਛੜੇ ਹੋਏ ਰਿਸ਼ਤੇਦਾਰ ਹੈ, ਜਿਹੜੇ ਤਰਸ ਰਹੇ ਇੱਕ ਦੂਸਰੇ ਦਾ ਮੂੰਹ ਦੇਖਣ, ਚਲੋ ਇਹ ਜਿਹੜੀਆਂ ਬਾਰਡਰਾਂ ਦੀ ਲੜਾਈਆਂ, ਇਹ ਇੱਕ ਆਪਣੀ ਥਾਂ ਹੈ, ਇਨਸਾਨੀਅਤ ਜਿਹੜੀ ਹੈਗੀ ਉਹ ਵੀ ਜ਼ਰੂਰੀ ਹੈ, ਕਾਇਮ ਹੋਣੀ ਚਾਹੀਦੀ ਹੈ ਅੱਜ ਦੇ ਜ਼ਮਾਨੇ ਦੇ ਵਿੱਚ।
ਜੀ। ਅੱਜ ਤੁਸੀਂ ਸਾਬਤ ਕਰ ਦਿੱਤਾ ਬਈ ਵਾਕਈ ਜਿਹੜੇ ਦਿਲੋਂ ਰਿਸ਼ਤੇ ਹੁੰਦੇ ਆ, ਉਹ ਕੰਮ ਬਹੁਤ ਵੱਡੇ ਹੁੰਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਹ ਤੇ ਮੈਂ ਤੁਹਾਡਾ ਇਹ ਜਿਹੜਾ ਤੁਹਾਡਾ ਜਿਹੜਾ ਅੱਜ ਦਾ ਜਿਹੜਾ ਸਵਾਗਤ ਹੈ, ਤੁਹਾਡਾ ਜਿਹੜਾ ਮਾਹੌਲ ਹੈ, ਤੁਹਾਡੀ ਖੁਸ਼ੀ ਹੈ, ਪੂਰੀ ਦੁਨੀਆ ਦੇ ਵਿੱਚ ਅਸੀਂ ਵੀ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ।
ਰਾਜੀ ਰਹੋ ਜੀ, ਰਾਜੀ ਰਹੋ, ਪਰਮਾਤਮਾ ਰਾਜੀ ਰੱਖੇ।
ਧੰਨਵਾਦ। ਅਹ ਠੀਕ ਹੈ, ਥੋੜੀ ਦੇਰ ਦੇ ਵਿੱਚ ਲਾਈਵ ਚੱਲੇਗਾ, ਤੁਸੀਂ ਆਪਣੇ ਆਪ ਆਪ ਆਪਣੇ ਮੋਬਾਈਲ ਤੇ ਦੇਖ ਲਿਓ।
ਠੀਕ ਹੈ ਬੱਗਾ ਸਾਹਿਬ, ਠੀਕ।
ਮਾਥੇ ਤੇ ਤਿਲਕ ਲਗਾਓ ਸਖੀਓ,
ਮੇਰਾ ਬਨਵਾਰੀ ਆਇਆ ਸਖੀਓ, ਮੇਰਾ ਬਨਵਾਰੀ।
ਦੀਦੀ, ਦੀਦੀ, ਦੀਦੀ। ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ,
ਮੇਰੇ ਬਨਵਾਰੀ ਕੇ ਨੈਣ ਬੜੇ ਸੋਹਣੇ।
ਸੁਰਮਾ ਸਲਾਈਆਂ ਲਗਾਓ ਸਖੀਓ,
ਮੇਰਾ ਬਨਵਾਰੀ ਸਖੀਓ, ਮੇਰਾ ਬਨਵਾਰੀ।
ਹਾਂਜੀ ਮਾਈਓ, ਜੈ ਮਸਤਾਂ ਦੀ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ ਅਲੈਕੁਮ। ਮੈਂ ਹਾਜੀ ਤਮੰਨਾ, ਸ਼ਹਿਰ ਕੁਰਾਲੀ ਵਾਲੀ, ਰੋਪੜ ਵਾਲੀ, ਹਾਜੀ ਰੀਨਾ ਨਾਇਕ ਰੋਪੜ ਵਾਲੀ ਦੀ ਚੇਲਾ। ਮੇਰੇ ਘਰ ਮੇਰੇ ਰੋਪੜ ਦਾ ਮਹੰਤ ਆਇਆ ਲੰਬੇ ਤਾਲ ਤੋਂ, ਜੀ ਆਇਆਂ ਨੂੰ। ਮੇਰੇ ਘਰ ਮੇਰਾ ਪੀਰ ਆਇਆ, ਮਾਈਆਂ ਨੂੰ ਵਧਾਈਆਂ ਹੋਵੇ। ਅਸੀਂ ਸ਼ਗਨ ਮਨਾ ਰਹੇ ਹਾਂ, ਅਸੀਂ ਲੁੱਡੀਆਂ ਪਾ ਰਹੇ ਹਾਂ। ਮਾਈਓ, ਵਧਾਈਆਂ ਹੋਵੇ ਮਾਈਆਂ ਨੂੰ।
ਵਧਾਈਆਂ।